ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਤਿੰਦਰ ਸਿੰਘ। ਅੱਜ ਅਸੀਂ ਇੱਕ ਬੜੇ ਗੰਭੀਰ ਮੁੱਦੇ ਤੇ ਆਏ ਹਾਂ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਦਰਿਆਵਾਂ ਨੂੰ ਬੰਦ ਨਹੀਂ ਮਾਰੇ ਜਾਂਦੇ, ਪਰ ਇੱਥੇ ਗਲਤ ਆ। ਜਦੋਂ ਮਾਫੀਆ, ਆਪਾਂ ਇਹਨੂੰ ਰੇਤ ਮਾਫੀਆ ਹੀ ਕਵਾਂਗੇ, ਕਿਉਂਕਿ ਜਿਹੜੀ ਐਨਜੀਟੀ ਦੇ ਰੂਲ ਕਹੀਏ ਜਾਂ ਮਾਈਨਿੰਗ ਦੇ ਰੂਲ ਕਹੀਏ, ਉਹਦੇ ਚ ਬਕਾਇਦਾ ਕਲੀਅਰ ਕੱਟ ਲਿਖਿਆ ਕਿ ਕਿਸੇ ਵੀ ਵਗਦੇ ਪਾਣੀ ਦੇ ਵਿੱਚ ਕੋਈ ਵੀ ਲੀਹ ਨਹੀਂ ਬਣਾਈ ਜਾਂਦੀ। ਪਹਿਲੇ ਮੈਂ ਆਪਣੇ ਕੈਮਰਾਮੈਨ ਨੂੰ ਕਹਿੰਦਾ ਉਹ ਦੱਸੋ ਕਿ ਇੱਥੇ ਬਕਾਇਦਾ ਪੱਕਾ ਪੱਥਰ ਪਾ ਕੇ ਇਸ ਤਰ੍ਹਾਂ ਦੀ ਲੀਹ ਬਣਾਈ ਗਈ ਹੈ ਕਿ ਮੈਂ ਕਹਿ ਸਕਦਾ ਕਿ ਇੱਥੋਂ ਵਧੀਆ ਥੋੜਾ ਜਿਹਾ ਹੋਰ ਇਹ ਮਿਹਨਤ ਕਰਦੇ ਤੇ ਸ਼ਾਇਦ ਸੜਕ ਬਣਾ ਦਿੰਦੇ। ਤੇ ਇੱਥੇ ਨਾਲ ਹੀ ਇੱਧਰ ਪਰਲੀ ਸਾਈਡ ਤੇ ਜਿਹੜੀ ਇੱਕ ਬੇੜੀ ਵੀ ਪੈਂਦੀ ਹੈ। ਸੋ ਅੱਜ ਅਸੀਂ ਇੱਥੇ ਇੱਕ ਗੰਭੀਰ ਮਸਲਾ ਕੀ ਹੈ, ਕੱਲ ਰਾਤ ਇੱਥੇ ਇੱਕ ਅ, ਮਿਹਨਤ ਕਸ਼ ਇਨਸਾਨ ਸੀ ਜਿਹੜਾ ਆਪਣੀ ਰੋਜੀ ਰੋਟੀ ਦੇ ਲਈ, ਕਿਉਂਕਿ ਉਹ ਦਰਿਆ ਦੇ ਵਿੱਚੋਂ ਲੰਘ ਰਿਹਾ ਸੀ, ਉਹਨੂੰ ਇਹੋ ਹੀ ਹੋਏਗਾ ਕਿ ਹਾਂ ਵੀ ਜਿੱਥੋਂ ਦੀ ਇੰਨੀਆਂ ਗੱਡੀਆਂ ਲੰਘ ਰਹੀਆਂ ਤਾਂ ਮੈਂ ਵੀ ਚੱਲ ਜਾਵਾਂਗਾ, ਤੇ ਆਪਣੇ ਘਰ ਦਾ ਜਿਹੜਾ ਉਹ ਪਾਲਣ ਪੋਸ਼ਣ ਕਰ ਰਿਹਾ ਸੀ। ਤੇ ਕੱਲ ਉਹ ਇੱਕ ਹਾਦਸਾ ਹੁੰਦਾ ਤੇ ਉਹਦੀ ਡੈਥ ਹੋ ਜਾਂਦੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਠੀਕ ਹੈ ਹਾਦਸੇ ਜਿਹੜੇ ਹੁੰਦੇ ਨੇ, ਪਰ ਉਹਦੇ ਉੱਤੇ ਕੋਈ ਵੀ ਜਿਹੜੀ ਪੈਰਵਾਈ ਜਿਹੜੀ ਤਰੀਕੇ ਨਾਲ ਨਹੀਂ ਕੀਤੀ ਗਈ। ਕਾਰਨ ਕਿ ਚੌਵੀ ਘੰਟੇ ਦੇ ਲਗਭਗ ਸਮਾਂ ਜਿਹੜਾ ਹੋ ਚੱਲਿਆਗਾ ਤੇ ਅਜੇ ਤੱਕ ਜਿਹੜੀ ਲਾਸ਼ ਉਹ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਪ੍ਰਸ਼ਾਸਨ ਦੇ ਇੱਕ ਅਧਿਕਾਰੀ ਆਏ ਨੇ ਜਿਹੜੇ ਐਸਆਈ ਆ, ਉਹ ਆਪਣੀ ਡਿਊਟੀ ਇੱਥੇ ਇਮਾਨਦਾਰੀ ਨਾਲ ਜਿਹੜੀ ਉਹ ਨਿਭਾ ਰਹੇ ਨੇ, ਪਰ ਜਿਹੜੇ ਲੱਭਣ ਵੀ ਡੇ ਨੇ ਉਹਨਾਂ ਦੀ ਵੀ ਆਪਣੀ ਜ਼ਿੰਦਗੀ ਨਾਲ ਉਹ ਖਿਲਵਾੜ ਕਰਕੇ ਲੱਭ ਰਹੇ ਨੇ, ਕਿਉਂਕਿ ਉਹਦੇ 'ਚ ਵੀ ਕੋਈ ਉਹਨਾਂ ਨੇ ਜੈਕਟ ਜਿਹੜੀਆਂ ਅ, ਨਿਰਧਾਰਤ ਪਾਉਣੀਆਂ ਹੁੰਦੀਆਂ ਨੇ ਉਹ ਕੁਝ ਵੀ ਨਹੀਂ ਹੈ, ਤੇ ਨਾ ਹੀ ਕੋਈ ਸਰਕਾਰੀ ਟੀਮਾਂ ਜਿਹੜੀਆਂ ਕਹੀਆਂ ਜਾਂਦੀਆਂ ਨੇ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਅ, ਹਰ ਚੀਜ਼ ਦੇ ਜਦੋਂ ਕੋਈ ਹਾਦਸਾ ਹੁੰਦਾ ਤੇ ਪਹੁੰਚ ਕੇ ਜਿਹੜੀ ਉਹ ਸੇਵਾ ਕਰਨੀ ਹੈ, ਕਿਉਂਕਿ ਇੱਥੇ ਕੋਈ ਵੀ ਜਿਹੜੀ ਸਰਕਾਰੀ ਟੀਮ ਨਹੀਂ ਪਹੁੰਚੀ। ਸੋ ਅ, ਇਹ ਅਸੀਂ ਇੱਥੇ ਜਿਹੜੀਆਂ ਗੱਲਾਂ ਨੇ, ਬਹੁਤ ਸਾਰੇ ਹੋਰ ਵੀ ਮਸਲੇ ਨੇ। ਸਾਡੇ ਨਾਲ ਅ, ਕਿਸਾਨ ਯੂਨੀਅਨ ਦੇ ਇੱਕ ਪ- ਸਾਡੇ ਨਾਲ ਪ੍ਰਧਾਨ ਜੁੜੇ ਨੇ ਇੰਦਰਪਾਲ ਜੀ, ਇਹਨਾਂ ਨਾਲ ਗੱਲ ਕਰਾਂਗੇ। ਇੰਦਰਪਾਲ ਜੀ, ਸਾਡੇ ਦੋ ਹੀ ਸਵਾਲ ਨੇ, ਕਿਉਂਕਿ ਜਿਹੜੀ ਇੱਕ ਲੀਹ ਲੱਗੀ ਆ, ਕਿਉਂਕਿ ਜੇ ਲੀਹ ਨਾ ਲੱਗੀ ਹੁੰਦੀ ਤੇ ਸ਼ਾਇਦ ਅੱਜ ਉਹ ਇਨਸਾਨ ਦੀ ਡੈਥ ਨਾ ਹੁੰਦੀ। ਦੂਜਾ ਕਿ ਜਿਹੜੇ ਇੱਥੋਂ ਦੇ ਐਕਸੀਅਨ ਜੇਈ ਤੇ ਐਸਡੀਓ, ਜਿਨ੍ਹਾਂ ਦੀ ਰਿਸਪੌਂਸਿਬਿਲਟੀ ਬਣਦੀ ਸੀ ਇਸ ਲੀਹ ਨੂੰ ਰੋਕਣ ਦੀ, ਉਹਨਾਂ ਨੂੰ ਇਹਦੇ ਬਾਰੇ ਅ, ਕਹਿ ਸਕਦੇ ਕਿ ਬੜੇ ਲੋਕਾਂ ਨੇ ਦੱਸਿਆ। ਮੈਨੂੰ ਇੱਥੇ ਗੁਰੇਜ਼ ਵੀ ਨਹੀਂ ਹੈ ਕਿ ਮੈਂ ਖੁਦ ਵੀ ਉਹਨਾਂ ਨੂੰ ਦੱਸਿਆ, ਪਠਾਨਕੋਟ ਦੇ ਐਕਸੀਅਨ ਨੂੰ ਵੀ ਤੇ ਗੁਰਦਾਸਪੁਰ ਦੇ ਐਕਸੀਅਨ ਨੂੰ ਵੀ। ਬਕਾਇਦਾ ਜਦੋਂ ਪੋਕਲੈਨ ਇੱਥੇ ਮਸ਼ੀਨ ਡੁੱਬੀ ਸੀ, ਉਹਦੀ ਅਸੀਂ ਉਹਨਾਂ ਨੂੰ ਫੋਟੋ ਵੀ ਪਾਈ, ਪਰ ਉਹਨਾਂ ਨੇ ਕੋਈ ਵੀ ਐਕਸ਼ਨ ਨਹੀਂ ਲਿਆ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਠੀਕ ਹੈ, ਜੇ ਤੁਸੀਂ ਇੱਥੇ ਲੀਹ ਬਣਾਉਣਾ ਚਾਹੁੰਦੇ ਜੇ ਤੇ ਇਹਦੇ ਕੋਈ ਪੈਰਾਮੀਟਰ ਨਿਰਧਾਰਤ ਕਰ ਦਿੱਤੇ ਜਾਣ, ਕੱਲ ਨੂੰ ਕਿਸੇ ਵਿਅਕਤੀ ਨਾਲ ਜੇ ਜਿਹੜਾ ਕੋਈ ਹਾਦਸਾ ਨਾ ਵਾਪਰੇ। ਪਰ ਅੱਜ ਦੇਖੋ ਕਿ ਇਸ ਵਿਅਕਤੀ ਦੀ ਜਿਹਦੀ ਜਾਨ ਚਲ ਗਈ ਆ, ਉਹਦਾ ਵਾਲੀ ਵਾਰਸ ਕੌਣ ਆ? ਪ੍ਰਸ਼ਾਸਨ ਨੇ ਤੇ ਇੱਕੋ ਗੱਲ ਕਹਿਣੀ ਕਿ ਸਾਨੂੰ ਇਹਦਾ ਪਤਾ ਨਹੀਂ ਸੀ, ਕਿਉਂਕਿ ਇਹ ਇੱਕ ਡਾਇਲੌਗ ਹੁੰਦਾ ਵਾ। ਦੂਜੇ ਬੰਨੇ ਕੋਈ ਇੱਥੋਂ ਰੇਤ ਦੀ ਅਹ, ਕਹਿ ਸਕਦੇ ਕਿ ਬਾਲਟਾ ਲੈ ਜੇ ਨਾ ਆਮ ਬੰਦਾ ਤੇ ਉੱਤੇ ਵੀ ਪਰਚਾ ਰਜਿਸਟਰ ਹੋ ਜਾਂਦਾ, ਬਟ ਇਹ ਜਿਹੜਾ ਦਰਿਆ ਦਾ ਜਿਹੜਾ ਵਾ ਵਾਹ ਇਹਨੂੰ ਰੋਕਿਆ ਗਿਆ, ਇਹਨਾਂ ਤੇ ਕੋਈ ਵੀ ਕਾਰਵਾਈ ਨਹੀਂ। ਕਿਉਂਕਿ ਜੋ ਸਾਨੂੰ ਸੁਣਨ ਚ ਆਇਆ ਕਿ ਇੱਥੇ ਪੋਲੀਟੀਕਲ ਬੜੀ ਵੱਡੀ ਇਨਵੋਲਵਮੈਂਟ ਆ, ਕੱਲੀ ਇੱਕ ਨਹੀਂ, ਹਰ ਪਾਰਟੀ ਦਾ ਬੰਦਾ ਇਹਦੇ ਚ ਇਨਵੋਲਵ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਬੀਜੇਪੀ ਆ, ਕਿਉਂਕਿ ਅ, ਲੋਕਾਂ ਵਾਸਤੇ ਤੇ ਵੱਖੋ ਵੱਖ ਨੇ, ਪਰ ਇਹ ਕੰਮ ਵਾਸਤੇ ਸਾਰੇ ਇਕੱਠੇ ਨੇ। ਅ,